ਪੰਜਾਬੀਆਂ ਦੀ ਆਵਾਜ਼ Shiromani Akali Dal ਨੂੰ ਇੱਕ ਐਸੀ ਅਗਵਾਈ ਦੇਣ ਦਾ, ਜਿਹੜੀ ਅਗਵਾਈ ਮਤਲਬ ਵਪਾਰ ਨਾ ਕਰੇ, ਜਿਹੜੀ ਅਗਵਾਈ ਮਤਲਬ ਕਿਸੇ ਸਮੇਂ ਦੀਆਂ ਸਰਕਾਰਾਂ ਦੇ ਡਰ ਭੈ ਥੱਲੇ ਨਾ ਆਵੇ, ਜਿਹੜੀ ਅਗਵਾਈ ਆਪਣੇ ਨਿੱਜੀ ਵਪਾਰ ਲਈ, ਲਾਲਚ ਲਈ ਸਮੇਂ ਦੀਆਂ ਸਰਕਾਰਾਂ ਦੇ ਦਬਾਅ ਥੱਲੇ ਨਾ ਆਵੇ, ਬਲਕਿ ਹਿੱਕ ਡਾਹ ਕੇ ਮਤਲਬ ਜੁਰਤ ਨਾਲ ਆਪਣੀ ਗੱਲ ਮਨਾਉਣ ਦੀ ਹਿੰਮਤ ਰੱਖਦੀ ਹੋਵੇ ਔਰ ਉਹਦੀ ਦਿੱਖ ਵੀ ਪੰਥਕ ਹੋਵੇ, ਉਹਦੇ ਵਿਚਾਰ ਵੀ ਪੰਥਕ ਹੋਣ ਔਰ ਉਹ ਜੁਰਤ ਵੀ ਉਹਦੀ ਪੁਰਾਣੇ ਅਕਾਲੀਆਂ ਵਾਲੀ ਹੋਵੇ। ਇਸ ਤਰ੍ਹਾਂ ਦੀ ਅਗਵਾਈ ਦੀ ਤਲਾਸ਼ ਵਿੱਚ Shiromani Akali Dal ਸੁਧਾਰ ਲਹਿਰ ਲੱਗੀ ਹੋਈ ਆ। ਸ੍ਰੀ ਅਕਾਲ ਤਖਤ ਸਾਹਿਬ ਦੀ ਸਕਰੀਨ ਤੇ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਪੰਜ ਸਿੰਘ ਸਾਹਿਬਾਨਾਂ ਦੀ ਹਾਜ਼ਰੀ 'ਚ ਕਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਅਗਵਾਈ ਦੇ ਵਿੱਚ ਕੌਮ ਦਾ ਬਹੁਤ ਵੱਡਾ ਨੁਕਸਾਨ ਹੋਇਆ ਤੇ Shiromani Akali Dal ਜਿਹੜੀ ਪੰਥ ਦੀ ਜਥੇਬੰਦੀ ਆ, ਉਹ ਪਤਲੀ ਪੈ ਗਈ। ਸੋ ਇਹ ਸਾਡੇ ਲਈ ਇੱਕ ਬੜੀ ਵੱਡੀ ਚੁਣੌਤੀ ਆ ਔਰ ਮੈਂ ਸਮਝਦਾ ਕਿ Shiromani Akali Dal ਸੁਧਾਰ ਲਹਿਰ ਨੇ ਜਿਹੜੀ ਗੱਲ ਕਹੀ ਸੀ, ਉਸ ਗੱਲ ਤੇ ਮੋਹਰ ਲਾਈ ਆ ਪੰਜ ਸਿੰਘ ਸਾਹਿਬਾਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਫੀਰ ਤੇ। Shiromani Akali Dal ਇੱਕੋ ਆ, ਤੁਸੀਂ ਸਮਝਦੇ ਨਹੀਂ, Shiromani Akali Dal ਤੇ ਕਦੇ ਦੋ ਪ੍ਰਧਾਨ ਨਹੀਂ ਹੋ ਸਕਦੇ। ਹੁਣ ਮਤਲਬ ਭੁੰਦੜ ਸਾਹਿਬ ਨੂੰ ਭਾਵੇਂ ਐਕਟਿੰਗ ਪ੍ਰਧਾਨ ਬਣਾਤਾ, ਤਾਂ ਸੁਖਬੀਰ ਸਿੰਘ ਕਹਿੰਦੇ ਪ੍ਰਧਾਨ ਮੈਂ ਆ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਤਿਆਗ ਦੇ ਦੇਣ, ਫਿਰ ਤਾਂ ਰੌਲਾ ਹੀ ਮੁੱਕ ਜਾਂਦਾ, ਫਿਰ ਤਾਂ ਗੱਲੇ ਮੁੱਕ ਜਾਂਦੀ ਆ। ਸੋ ਇਸ ਕਰਕੇ ਇਹੀ Shiromani Akali Dal ਸੁਧਾਰ ਲਹਿਰ ਦੇ ਆਗੂਆਂ ਦਾ ਕਹਿਣਾ।
ਮੇਰਾ ਸਵਾਲ ਇਹੀ ਸੀਗਾ ਜੇ ਉਹ।
Shiromani Akali Dal ਸੁਧਾਰ ਲਹਿਰ ਵੱਲੋਂ ਪੰਜਾਬ ਦੇ ਵਿੱਚ ਮੁਹਿੰਮ ਵਿੱਢੀ ਜਾ ਰਹੀ ਆ ਕਿ Shiromani Akali Dal ਦੇ ਵਿੱਚ ਜਿਹੜੀਆਂ ਕੁਰੀਤੀਆਂ ਆਈਆਂ, ਕਮੀਆਂ ਆਈਆਂ, Shiromani Akali Dal ਕੱਖੋਂ ਹੌਲਾ ਹੋ ਗਿਆ। ਜਿਹੜੇ Shiromani Akali Dal ਦਾ ਦਬਕਾ, ਰੋਹਬ, ਸਤਿਕਾਰ, ਮਾਣ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਮੰਨਿਆ ਪਰਮੰਨਿਆ ਸੀ, ਅੱਜ ਉਹ ਬਿਲਕੁਲ ਹੌਲਾ ਹੋ ਗਿਆ, ਜਿਹਦਾ ਜ਼ਿਕਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਕਰੀਨ ਤੇ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਪੰਜ ਸਿੰਘ ਸਾਹਿਬਾਨਾਂ ਦੀ ਹਾਜ਼ਰੀ 'ਚ ਕਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਅਗਵਾਈ ਦੇ ਵਿੱਚ ਕੌਮ ਦਾ ਬਹੁਤ ਵੱਡਾ ਨੁਕਸਾਨ ਹੋਇਆ ਤੇ Shiromani Akali Dal ਜਿਹੜੀ ਪੰਥ ਦੀ ਜਥੇਬੰਦੀ ਆ, ਉਹ ਪਤਲੀ ਪੈ ਗਈ। ਸੋ ਇਹ ਸਾਡੇ ਲਈ ਇੱਕ ਬੜੀ ਵੱਡੀ ਚੁਣੌਤੀ ਆ ਔਰ ਮੈਂ ਸਮਝਦਾ ਕਿ Shiromani Akali Dal ਸੁਧਾਰ ਲਹਿਰ ਨੇ ਜਿਹੜੀ ਗੱਲ ਕਹੀ ਸੀ, ਉਸ ਗੱਲ ਤੇ ਮੋਹਰ ਲਾਈ ਆ ਪੰਜ ਸਿੰਘ ਸਾਹਿਬਾਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਫੀਰ ਤੇ ਖੜੇ ਹੋ ਕੇ। ਸੋ ਇਸ ਲਈ ਅੱਜ ਅਸੀਂ ਪੰਜਾਬੀਆਂ ਨੂੰ ਜਗਾਉਣ ਲਈ, ਜਾਗਣ ਲਈ, ਸੱਦਾ ਦੇਣ ਲਈ Shiromani Akali Dal ਸੁਧਾਰ ਲਹਿਰ ਵੱਲੋਂ ਪੰਜਾਬ ਵਿੱਚ ਇਹ ਸਾਰਾ ਆਰੰਭਿਆ ਕਾਰਜ ਔਰ ਫਰੀਦਕੋਟ ਦੇ ਵਿੱਚ ਬਾਬੇ ਫਰੀਦ ਦੀ ਧਰਤੀ ਤੇ ਜਿੰਨਾ ਵੱਡਾ ਇਕੱਠ ਪਹਿਲੇਠੀ ਮੀਟਿੰਗ ਦੇ ਵਿੱਚ ਹੋਇਆ, ਇਹ ਸਾਡੇ ਲਈ ਇੱਕ ਵਿਸ਼ਵਾਸ ਤੇ ਮੈਂ ਸਮਝਦਾ ਤਸੱਲੀ ਵਾਲੀ ਗੱਲ ਵੀ ਆ। ਔਰ ਮੈਨੂੰ ਲੱਗਦਾ ਵੀ ਪੰਜਾਬ ਦੇ ਸਾਹਮਣੇ ਜਿਹੜੀਆਂ ਚੁਣੌਤੀਆਂ ਨੇ, ਪੰਜਾਬ ਅੱਜ ਲਾਵਾਰਸ ਬਣਿਆ ਪਿਆ, ਪੰਜਾਬ ਦਾ ਅੱਜ ਕੋਈ ਵਾਰਸ ਹੀ ਨਹੀਂ ਰਿਹਾ, ਪੰਜਾਬ ਨੂੰ ਅੱਜ ਕੋਈ ਮਤਲਬ ਸਿਆਣ ਹੀ ਨਹੀਂ ਰਿਹਾ, ਪੰਜਾਬ ਨੂੰ ਮਤਲਬ ਇੱਕ ਸੁੰਨੀ ਭੈਣੀ ਸਮਝਿਆ ਹੋਇਆ। ਜਿਸ ਤਰ੍ਹਾਂ ਐਨ ਆਈ ਏ ਤੇ ਛਾਪੇ ਵੱਜ ਰਹੇ ਨੇ ਪੰਜਾਬੀਆਂ ਤੇ, ਪੰਜਾਬੀਆਂ ਨੂੰ ਜਲੀਲ ਕੀਤਾ ਜਾ ਰਿਹਾ, ਪੰਜਾਬੀਆਂ ਨੂੰ ਬਦਨਾਮ ਕੀਤਾ ਜਾ ਰਿਹਾ, ਪੰਜਾਬ ਨੂੰ ਮੁੜ ਕੇ ਮਤਲਬ ਦੇਸ਼ ਔਰ ਦੁਨੀਆ ਦੇ ਵਿੱਚ ਅੱਗ ਦੀ ਭੱਠੀ ਝੋਕਣ ਦੇ ਯਤਨ ਹੋ ਰਹੇ ਨੇ। ਇੱਕ ਪਾਸੇ ਤਾਂ ਆਰਥਿਕ ਤੌਰ ਤੇ ਕੰਗਾਲ ਕੀਤਾ ਜਾ ਰਿਹਾ, ਸਾਰੇ ਮਾਲੀ ਸਾਧਨ ਜਿਹੜੇ ਪੰਜਾਬ ਦੇ ਉਹ ਰੋਕ ਲਏ, ਪੰਜਾਬ ਦੇ ਵਿੱਦਿਅਕ ਖੇਤਰ ਦੇ ਫੰਡ ਵੀ ਰੋਕ ਲਏ, ਸਿਹਤ ਸੇਵਾਵਾਂ ਦੇ ਫੰਡ ਵੀ ਰੋਕ ਲਏ ਔਰ ਆਰ ਡੀ ਐਫ ਵੀ ਰੋਕ ਲਿਆ। ਇਹ ਵੱਖਰੀ ਗੱਲ ਹੈ ਕਿ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਸਾਰਾ ਕੁਝ ਹੋਇਆ, ਪੰਜਾਬ ਸਰਕਾਰ ਦੇ ਬਚਪਨੇ ਕਰਕੇ ਸਾਰਾ ਕੁਝ ਹੋਇਆ, ਪੰਜਾਬ ਸਰਕਾਰ ਦੀ ਲਾਪਰਵਾਹੀ ਕਰਕੇ ਸਾਰਾ ਕੁਝ ਵਾਪਰ ਰਿਹਾ। Shiromani Akali Dal ਸੁਧਾਰ ਲਹਿਰ ਦਾ ਮੁੱਖ ਮਕਸਦ ਜਿੱਥੇ ਪੰਜਾਬੀਆਂ ਦੀ ਆਵਾਜ਼ Shiromani Akali Dal ਨੂੰ ਇੱਕ ਐਸੀ ਅਗਵਾਈ ਦੇਣ ਦਾ ਜਿਹੜੀ ਅਗਵਾਈ ਮਤਲਬ ਵਪਾਰ ਨਾ ਕਰੇ, ਜਿਹੜੀ ਅਗਵਾਈ ਮਤਲਬ ਕਿਸੇ ਸਮੇਂ ਦੀਆਂ ਸਰਕਾਰਾਂ ਦੇ ਡਰ ਭੈ ਥੱਲੇ ਨਾ ਆਵੇ, ਜਿਹੜੀ ਅਗਵਾਈ ਆਪਣੇ ਨਿੱਜੀ ਵਪਾਰ ਲਈ, ਲਾਲਚ ਲਈ ਸਮੇਂ ਦੀਆਂ ਸਰਕਾਰਾਂ ਦੇ ਦਬਾਅ ਥੱਲੇ ਨਾ ਆਵੇ, ਬਲਕਿ ਹਿੱਕ ਡਾਹ ਕੇ ਮਤਲਬ ਜੁਰਤ ਨਾਲ ਆਪਣੀ ਗੱਲ ਮਨਾਉਣ ਦੀ ਹਿੰਮਤ ਰੱਖਦੀ ਹੋਵੇ ਔਰ ਉਹਦੀ ਦਿੱਖ ਵੀ ਪੰਥਕ ਹੋਵੇ, ਉਹਦੇ ਵਿਚਾਰ ਵੀ ਪੰਥਕ ਹੋਣ ਔਰ ਉਹ ਜੁਰਤ ਵੀ ਉਹਦੀ ਪੁਰਾਣੇ ਅਕਾਲੀਆਂ ਵਾਲੀ ਹੋਵੇ। ਇਸ ਤਰ੍ਹਾਂ ਦੀ ਅਗਵਾਈ ਦੀ ਤਲਾਸ਼ ਵਿੱਚ Shiromani Akali Dal ਸੁਧਾਰ ਲਹਿਰ ਲੱਗੀ ਹੋਈ ਆ ਔਰ ਸਮੁੱਚੇ ਪੰਜਾਬ ਨੂੰ ਸੱਦਾ ਦੇ ਰਹੇ ਹਾਂ ਅਸੀਂ ਕਿ ਅੱਜ ਪੰਜਾਬ ਨੂੰ ਸੁਧਾਰਨ ਲਈ, ਪੰਜਾਬ ਨੂੰ ਬਚਾਉਣ ਲਈ, ਪੰਜਾਬੀਆਂ ਦੀ ਜਿਹੜੀ ਮਾਂ ਪਾਰਟੀ ਕਹਿ ਸਕਦੇ ਹਾਂ, ਪੰਜਾਬ ਦੀ ਇੱਕ ਆਵਾਜ਼ ਕਹਿ ਸਕਦੇ ਹਾਂ Shiromani Akali Dal, ਉਹਦੀ ਮਜ਼ਬੂਤੀ ਲਈ ਅੱਗੇ ਆਉਣ ਔਰ ਉਹਨੂੰ ਉਹਦੀ ਅਗਵਾਈ ਸਹੀ ਹੱਥਾਂ ਵਿੱਚ ਜਾਣ ਦੇ ਵਿੱਚ ਯੋਗਦਾਨ ਦੇਣ।
ਚੰਦੂਮਾਜਰਾ ਜੀ, ਅਹ ਦੋ ਵਾਰੀ ਲਗਾਤਾਰ ਵਿਧਾਨ ਸਭਾ ਚੋਣਾਂ ਚੋਂ Akali Dal, Shiromani Akali Dal ਬੁਰੀ ਤਰ੍ਹਾਂ ਹਾਰਿਆ ਔਰ ਉਸ ਤੋਂ ਬਾਅਦ ਹੁਣ ਗੱਲ ਕਰੀਏ ਤਾਂ ਦੋ ਪਾਰਟ ਹੋ ਗਏ, ਜਿਹਦੇ ਵਿੱਚੋਂ ਬਾਗੀ ਧੜਾ ਨਿਕਲਿਆ, ਜਿਸ ਨੂੰ ਤੁਸੀਂ ਅਹ, Shiromani Akali Dal ਸੁਧਾਰ ਲਹਿਰ ਦੇ ਨਾਮ ਤੇ ਫਿਰ ਮੁੜ ਜੀਵਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਕੀ ਜਿਸ ਰਾਜ ਦੇ ਵਿੱਚ ਤੁਸੀਂ ਰਾਜ ਭਾਗ ਭੋਗਿਆ ਹੋਵੇ, ਕੀ ਉਸ ਤੋਂ ਅਲੱਗ ਹੋ ਕੇ ਅੱਜ ਉਸ ਤੇ ਤਾਨੇ ਮਿਹਣੇ ਦਿੱਤੇ ਜਾ ਰਹੇ ਆ, ਉਸ ਨੂੰ ਨਿੰਦਿਆ ਜਾ ਰਿਹਾ, ਕੀ ਲੋਕ ਪ੍ਰਵਾਨ ਕਰਨਗੇ ਤੁਹਾਨੂੰ?
ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ Shiromani Akali Dal ਦੁਫਾੜ ਨਹੀਂ ਹੋਇਆ। Shiromani Akali Dal ਦੇ ਵਿੱਚ ਜਿਹੜੀਆਂ ਕਮੀਆਂ ਆਈਆਂ ਨੇ, ਜਿਹੜੇ ਕਿਤੇ ਨੁਕਸ ਰਹੇ ਪਿਛਲੇ ਸਮੇਂ ਵਿੱਚ, ਜਿਨ੍ਹਾਂ ਤੇ ਮੋਹਰ ਲਾਈ ਹੈ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ, ਕੌਮ ਦੇ ਉਹ ਆਗੂ ਨੇ, ਪੰਥ ਦੇ ਆਗੂ ਨੇ, ਉਹਨਾਂ ਦੀ ਕਹੀ ਗੱਲ ਨੂੰ ਕੌਮ ਕਦੇ ਇਨਕਾਰ ਨਹੀਂ ਕਰ ਸਕਦੀ।
ਔਰ ਉਹ ਗੱਲ ਹੀ Shiromani Akali Dal ਸੁਧਾਰ ਲਹਿਰ ਕਹਿ ਰਹੀ ਹੈ। Shiromani Akali Dal ਸੁਧਾਰ ਲਹਿਰ ਦਾ ਮਕਸਦ ਕੋਈ ਵੱਖਰਾ ਅਕਾਲੀ ਦਲ ਬਣਾਉਣਾ ਨਹੀਂ। Shiromani Akali Dal ਦਾ ਮਕਸਦ ਤਾਂ Shiromani Akali Dal ਨੂੰ ਸੁਧਾਰਨਾ, ਪੰਥਕ ਲੀਹਾਂ ਤੇ ਲਿਆਉਣਾ ਔਰ ਪੰਥਕ ਵਿਚਾਰਧਾਰਾ ਤੇ ਲਿਆਉਣਾ, ਪੁਰਾਤਨ ਰਹੁ ਰੀਤਾਂ ਤੇ ਲਿਆਉਣਾ। ਔਰ Shiromani Akali Dal ਲਹਿ ਸੁਧਾਰ ਲਹਿਰ ਦਾ ਟੀਚਾ ਕਿ ਅਕਾਲੀਆਂ ਦਾ ਮੁੜ ਕੇ ਰੋਹਬ, ਦਬਕਾ, ਭੈ ਸਰਕਾਰਾਂ ਦੇ ਸਾਹਮਣੇ ਹੋਵੇ। ਕੇਵਲ ਤੇ ਕੇਵਲ ਅਜਿਹੀ ਲੀਡਰਸ਼ਿਪ ਜਿਹੜੀ ਆ, ਉਹ ਉਹਦੀ ਤਲਾਸ਼ ਵਿੱਚ ਆ।
ਸਰ, ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਨੂੰ ਮਤਲਬ ਪ੍ਰਧਾਨਗੀ ਤੋਂ ਤਿਆਗਣ ਦੀ ਗੱਲ ਕੀਤੀ ਜਾਂਦੀ ਹੈ, ਪਰ ਉਹਨਾਂ ਨੂੰ ਮੰਨ ਲਈਏ ਤਾਂ ਭੁੱਲਰ ਸਾਹਿਬ ਨੂੰ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਮਿਲੀ ਚੁੱਕੀ, ਉਹਨਾਂ ਤਨਖਾਹੀਆ ਵੀ ਉਹਨਾਂ ਨੂੰ ਕਰਾਰ ਦੇ ਦਿੱਤਾ ਗਿਆ। ਕੀ ਆਉਣ ਵਾਲੇ ਸਮੇਂ ਵਿੱਚ ਤੁਸੀਂ ਮੁੜ ਉਸ ਅਕਾਲੀ ਦਲ ਨੂੰ ਸੁਰਜੀਤ ਕਰੋਗੇ ਜਾਂ ਅਲੱਗ ਲਹਿਰ ਚਲਾਓਗੇ?
ਇਹ Shiromani Akali Dal ਦਾ ਇੱਕੋ ਆ, ਤੁਸੀਂ ਸਮਝਦੇ ਨਹੀਂ। Shiromani Akali Dal ਤੇ ਕਦੇ ਦੋ ਪ੍ਰਧਾਨ ਨਹੀਂ ਹੋ ਸਕਦੇ। ਹੁਣ ਮਤਲਬ ਭੁੰਦੜ ਸਾਹਿਬ ਨੂੰ ਭਾਵੇਂ ਐਕਟਿੰਗ ਪ੍ਰਧਾਨ ਬਣਾਤਾ, ਤਾਂ ਸੁਖਬੀਰ ਸਿੰਘ ਕਹਿੰਦੇ ਪ੍ਰਧਾਨ ਮੈਂ ਆ। ਜੇ ਸਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਤਿਆਗ ਦੇ ਦੇਣ, ਫਿਰ ਤਾਂ ਰੌਲਾ ਹੀ ਮੁੱਕ ਜਾਂਦਾ, ਫਿਰ ਤਾਂ ਗੱਲੇ ਮੁੱਕ ਜਾਂਦੀ ਆ। ਸੋ ਇਸ ਕਰਕੇ ਇਹੀ Shiromani Akali Dal ਸੁਧਾਰ ਲਹਿਰ ਦੇ ਆਗੂਆਂ ਦਾ ਕਹਿਣਾ।
ਮੇਰਾ ਸਵਾਲ ਇਹ ਸੀਗਾ, ਜੇ ਉਹ ਅਸਤੀਫਾ ਨਹੀਂ ਦਿੰਦੇ ਤਾਂ ਤੁਸੀਂ ਅਲੱਗ ਅਲੱਗ ਆਪਦੇ ਲਹਿਰ ਚਲਾਓਗੇ?
ਅਸੀਂ ਅਹ, Shiromani Akali Dal ਸੁਧਾਰ ਲਹਿਰ ਜਿਹੜੀ ਆ, ਉਹ ਆਪਣੇ ਮਕਸਦ ਨੂੰ ਲੈ ਕੇ ਚੱਲੀ ਆ ਔਰ ਅਸੀਂ ਲਾਜ਼ਮੀ ਉਹਦੇ ਵਿੱਚ ਕਾਮਯਾਬ ਹੋਵਾਂਗੇ, ਇਸ ਗੱਲ ਦਾ ਸਾਨੂੰ ਵਿਸ਼ਵਾਸ ਹੈ। ਹੁਣ ਤਾਂ ਸਾਡਾ ਵਿਸ਼ਵਾਸ ਹੋਰ ਪੱਕਾ ਹੋ ਗਿਆ ਜਦੋਂ ਸਾਡੀ ਗੱਲ ਤੇ ਪੰਜ ਸਿੰਘ ਸਾਹਿਬਾਨਾਂ ਨੇ ਮੋਹਰ ਲਾ ਦਿੱਤੀ।
ਅਹ ਛੋਟਾ ਜਿਹਾ ਸਵਾਲ ਹੈ, ਹੈ ਤਾਂ ਸਾਡੇ ਭਰਾ ਪਵਨਪ੍ਰੀਤ ਸਿੰਘ, ਇਹਨਾਂ ਤੁਸੀਂ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਫਰੀਦਕੋਟ ਦੀ ਇਕਾਈ ਦੀ ਇਹ।
ਰਾਣਾ ਸਾਹਿਬ ਦੀ ਗੱਲ। ਸਾਡੇ ਪਵਨਪ੍ਰੀਤ ਸਿੰਘ ਹੋਏ, ਕੁਲਵੀਰ ਸਿੰਘ ਮੱਤਾ ਜੀ ਹੋਏ, ਬਰਾੜ ਸਾਹਿਬ ਹੋਏ, ਗੁਰਪ੍ਰੀਤ ਬਰਾੜ ਹੋਏ ਤੇ ਕਿੰਨੇ ਸਾਡੇ ਰਾਮਪਾਲ ਬਰਗਾੜੀ, ਜੋਗਿੰਦਰ ਸਿੰਘ ਬਰਾੜ, ਕਿੰਨੇ ਸਾਡੇ ਪੁਰਾਣੇ ਜਿੰਨੇ ਵੀ ਆ, ਹੁਣ ਕਿੰਨਿਆਂ ਦੇ ਟੈਲੀਫੋਨ ਹੁਣੀ ਆਏ ਆ। ਚੇਅਰਮੈਨ ਸਾਹਿਬ ਦਾ ਅਹ, ਨਾਂ ਹਰਿੰਦਰਪਾਲ ਸਿੰਘ ਤੋਂ ਤੇ ਹੁਣੀ ਉਹਦਾ ਫੋਨ ਆਇਆ, ਕਹਿੰਦਾ ਮੈਂ ਤੁਹਾਡੇ ਨਾਲ ਇੰਪਰੂਵਮੈਂਟ ਦੇ ਚੇਅਰਮੈਨ।